ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਸਾਂਝੇ ਕਰ ਰਹੇ ਹਾਂ। ਲਗਾਤਾਰ ਪਿਛਲੇ 26 ਤਰੀਕ ਤੋਂ ਜਿਹੜਾ ਆ ਉਹ ਤਸਵੀਰਾਂ ਜਿਹੜੀਆਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਤੋਂ ਦਿਖਾਈਆਂ ਜਾ ਰਹੀਆਂ ਨੇ, ਜਾਂ ਫਿਰ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਉਹ ਰਾਹਤ ਸਮੱਗਰੀ ਲੈ ਕੇ ਕਿੱਥੋਂ ਕਿੱਥੋਂ ਸੰਗਤਾਂ ਆ ਰਹੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ। ਹਾਲਾਤ ਡਿੱਗੇ ਹੋਏ ਘਰਾਂ ਦੇ ਵੀ ਦਿਖਾਏ ਨੇ, ਹਾਲਾਤ ਤੁਹਾਨੂੰ ਜਿਹੜੇ ਨੇ ਉਹ ਉਹਨਾਂ ਪਿੰਡਾਂ ਦੇ ਦਿਖਾਏ ਨੇ ਜਿਹੜੇ ਖਾਸ ਕਰਕੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ। ਤੇ ਉਹਨਾਂ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਹੜਾ ਆ ਜਿਹੜੀਆਂ ਨੇ ਰਾਸ਼ਨ ਲੈ ਕੇ ਅਜੇ ਵੀ ਜਿਹੜੀਆਂ ਨੇ ਉਹ ਸੰਗਤਾਂ ਜਾ ਰਹੀਆਂ ਨੇ। ਇੱਥੇ ਤੁਸੀਂ ਦੇਖਦੇ ਪਏ ਵੀ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਜਿਹੜੀ ਟੀਮ ਆ ਉਹ ਅੱਜ ਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਮਹਾਸਮਤੀ ਪੰਜਾਬ ਦੀਆਂ ਟੀਮਾਂ ਨੇ ਜਿਹੜੀਆਂ ਉਹਨਾਂ ਨੇ ਅੱਜ ਫੇਰ ਜਿਹੜੀ ਹੈ ਉਹ ਟਰਾਲੀ ਭਰ ਰਹੀ। ਪਹਿਲਾਂ ਵੀ 3 ਤੋਂ 4 ਵਾਰੀ ਇਹ ਹੜ੍ਹ ਦੇ ਵਿੱਚ ਹੀ ਪਾਣੀ ਵਗਦਿਆਂ ਦੇ ਵਿੱਚ, ਰੁੜਦੇ ਪਾਣੀਆਂ ਦੇ ਵਿੱਚ ਵੀ ਜਾ ਕੇ ਜਿਹੜੀ ਹੈ ਲੋਕਾਂ ਤੱਕ ਆਪਣੀ ਰਾਹਤ ਸਮੱਗਰੀ ਜਿਹੜੀ ਉਹ ਪਹੁੰਚਾ ਕੇ ਆ ਚੁੱਕੇ ਨੇ। ਤੇ ਹੁਣ ਜਿਹੜਾ ਆ ਭਾਵੇਂ ਧੁੱਪਾਂ ਲੱਗ ਗਏ ਨੇ, ਪਰ ਕਿਤੇ ਨਾ ਕਿਤੇ ਜਿਹੜੇ ਹਾਲਾਤ ਬਹੁਤ ਜ਼ਿਆਦਾ ਜਿਹੜੀ ਹੈ ਉਹ ਨਾਜ਼ੁਕ ਸਥਿਤੀ ਬਣੀ ਹੋਈ ਹੈ। ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਆ ਉਹ ਟੂਟੀਆਂ ਦਾ ਪਾਣੀ ਵੀ ਗੰਦਾ ਤੇ ਨਲਕਿਆਂ ਦਾ ਪਾਣੀ ਵੀ ਗੰਦਾ, ਜਿਹਨੂੰ ਲੈ ਕੇ ਅਜੇ ਵੀ ਜਿਹੜੇ ਆ ਸੇਵਾਦਾਰ ਵੱਖ-ਵੱਖ ਥਾਵਾਂ ਤੋਂ ਪਾਣੀ ਜਾਂ ਹੋਰ ਜਿਹੜੀਆਂ ਨੇ ਖਾਦ ਪਦਾਰਥ ਲੈ ਕੇ ਜਾ ਰਹੇ ਨੇ, ਕਿਉਂਕਿ ਮਜ਼ਦੂਰ ਲੋਕਾਂ ਦੀਆਂ ਦਿਹਾੜੀਆਂ ਜਾਂ ਮਜ਼ਦੂਰ ਲੋਕਾਂ ਦੇ ਜਿਹੜੇ ਕੰਮਕਾਰ ਪੂਰੀ ਤਰ੍ਹਾਂ ਠੱਪ ਹੋਏ ਪਏ ਨੇ। ਇੱਥੋਂ ਅੱਜ ਗੁਰਦਾਸਪੁਰ ਤੋਂ ਇੱਕ ਟੀਮ ਜਿਹੜੀ ਹੈ ਉਹ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਸਾਰੀ ਟੀਮ ਜਿਹੜੀ ਹੈ ਉਹ ਅੱਜ ਫੇਰ ਜਿਹੜਾ ਤਿਆਰੀ ਕਰਕੇ ਤੇ ਜਾ ਰਹੀ। ਸਾਡੇ ਨਾਲ ਇਸ ਟਾਈਮ ਮਾਨਯੋਗ ਚੌਧਰੀ ਸਾਹਿਬ ਨੇ, ਚੌਧਰੀ ਸਾਹਿਬ ਨਾਲ ਗੱਲਬਾਤ ਕਰਨਾ ਕਿ ਕੀ ਕਹਿਣਾ ਚਾਹੁੰਦੇ ਆ। ਚੌਧਰੀ ਸਾਹਿਬ, ਬਹੁਤ ਜ਼ਿਆਦਾ ਜਿਹੜੇ ਹਾਲਾਤ ਮੰਦੇ ਹੋ ਗਏ ਹੜ੍ਹਾਂ ਦੇ ਨਾਲ, ਇੰਨੀ ਜ਼ਿਆਦਾ ਜਿਹੜੀ ਹੈ ਉਹ ਲੋਕਾਂ ਨੂੰ ਮਾਰ ਪਈ ਹੈ ਕਿ ਸ਼ਾਇਦ ਹੀ ਉਹ ਆਉਣ ਵਾਲੇ 10-20 ਸਾਲ ਸਰਵਾਈਵ ਕਰ ਸਕਣ। ਕੀ ਕਹਿਣਾ ਚਾਹੋਗੇ ਇਸ ਸਾਰੇ ਹਾਲਾਤਾਂ ਤੇ?
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਮੈਂ ਮਹਾਸ਼ਾ ਯੁੱਧਵੀਰ ਸਿੰਘ, ਗਰੀਬ ਪਰਿਵਾਰ ਵਿੱਚੋਂ ਹੀ ਸਾਰੇ ਹੀ, ਤੇ ਸਾਡੀ ਕੌਮ ਜਿਹੜੀ ਹੈ ਜਿੱਥੇ ਸਾਰੇ ਲੋਕੀ ਇਹਨਾਂ ਨੂੰ ਕਹਿੰਦੇ ਵੀ ਇਹ ਲੈਣ ਵਾਲੇ ਹੀ ਆ, ਲੈਣ ਵਾਲੇ ਹੀ ਆ, ਪਰ ਇਹ ਗੱਲ ਗਲਤ ਹੈ। ਮਹਾਸ਼ਾ ਬਰਾਦਰੀ ਦੇ ਵਿੱਚੋਂ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਾਸਤੇ ਮਹਾਸ਼ਾ ਬਰਾਦਰੀ ਨੇ ਵੀ ਖਾਸ ਕਰਕੇ ਸ਼੍ਰੀ ਗੁਰੂ ਨਾਭਾ ਦਾਸ ਮਹਾਸੰਮਤੀ ਪੰਜਾਬ ਹੈੱਡ ਆਫਿਸ ਹੱਲੇ ਚਾਹੀਏ ਤੋਂ ਇਹ 7ਵੀਂ ਵਾਰੀ ਅਸੀਂ ਰਿਲੀਫ ਦਾ ਰਾਸ਼ਨ ਪਾਣੀ ਜਿਹੜਾ ਹੜ੍ਹ ਪੀੜਤਾਂ ਵਾਸਤੇ ਇਹ 7ਵੀਂ ਵਾਰ ਲੈ ਕੇ ਜਾ ਰਹੇ ਹਾਂ। ਸਭ ਤੋਂ ਪਹਿਲੇ 27 ਤਰੀਕ ਨੂੰ ਜਦੋਂ ਕਿ ਬਿਲਕੁਲ ਅਚਾਨਕ ਰਾਤੋਂ ਰਾਤ ਪਾਣੀ ਆ ਗਿਆ, ਲੋਕਾਂ ਦੇ ਘਰਾਂ 'ਚ ਪਾਣੀ ਪੈ ਗਿਆ, ਉਹਨਾਂ ਦੇ ਚੁੱਲ੍ਹੇ ਵੀ ਨਹੀਂ ਬਲਦੇ। ਹੱਲੇ ਚਾਹੀਏ ਤੋਂ ਘਰਾਂ ਤੋਂ 10-10, 15-15, 20-20 ਰੋਟੀਆਂ ਗਰਾਹ ਕੇ ਤੇ ਇਕੱਠੀਆਂ ਕਰਕੇ ਚਾਰ ਨਾਲ ਹੀ ਲੈ ਕੇ ਅਸੀਂ ਉਹਨਾਂ ਪਿੰਡਾਂ 'ਚ ਗਏ ਜਿਹਨਾਂ ਦੇ ਘਰਾਂ 'ਚ ਪਾਣੀ, ਚੁੱਲ੍ਹੇ ਨਹੀਂ ਬਲ ਸਕਦੇ। ਉਸ ਤੋਂ ਬਾਅਦ ਸਾਡੇ ਪਿੰਡ ਤੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਗੁਰਦੁਆਰੇ ਤੋਂ ਲੰਗਰ ਪਕਾਇਆ, ਚੌਲ, ਦਾਲ ਤੇ ਫੁਲਕੇ, ਉਹ ਇੱਧਰ ਬਰਹਾਮਪੁਰ ਰੋਡ ਤੇ ਝਬਕਰਾ ਮਰਾੜਾ ਲੈ ਕੇ ਗਏ।
ਤੀਸਰੀ ਵਾਰੀ ਸ੍ਰੀ ਗੁਰੂ ਨਾਭਾ ਦਾਸ ਦੇ ਮੰਦਿਰ ਦੇ ਵਿੱਚੋਂ ਸ੍ਰੀ ਗੁਰੂ ਨਾਭਾ ਦਾਸ ਦੀ ਟੀਮ ਨੇ ਲੰਗਰ ਪਕਾਇਆ। ਲੰਗਰ ਪਕਾ ਕੇ ਦਾਲ ਫੁਲਕਾ ਲੈ ਕੇ ਤੇ ਉਹ ਚਕਰਾਜੇ ਵੱਲ, ਇੱਧਰ ਵਜ਼ੀਰਪੁਰ, ਸਲਾਮਪੁਰ ਵੱਲ ਲੈ ਕੇ ਗਏ, ਜਿੱਧਰ ਕਿ ਬਹੁਤ ਜ਼ਿਆਦਾ ਪਾਣੀ ਸੀ, ਲੰਘਣਾ ਮੁਸ਼ਕਲ ਸੀ, ਪਰ ਹਿੰਮਤ ਨਹੀਂ ਛੱਡੀ, ਲੈ ਗਏ। ਔਰ ਚੌਥੀ ਵਾਰੀ ਅਸੀਂ ਸਾਰੇ ਹੀ ਡੇਰਾ ਬਾਬਾ ਨਾਨਕ ਤੂੜੀ ਦੇ ਟਰੱਕ ਲੈ ਕੇ ਗਏ। ਪੰਜਵੀਂ ਵਾਰੀ ਅਸੀਂ ਫੇਰ ਆਪਾਂ ਇੱਧਰ ਗਾਲੜੀ ਤੋਂ ਅਗਲੇ ਪਾਸੇ ਜਿਹੜੇ ਪਿੰਡ ਸੀਗੇ, ਰਾਮਪੁਰ, ਠਾਕਰਪੁਰ, ਠੱਠੀ ਫਰੀਦਪੁਰ ਜਾਂਦੇ ਸੀ, ਪਰ ਠੱਠੀ ਫਰੀਦਪੁਰ ਦੇ ਵਿੱਚ ਇੰਨਾ ਪਾਣੀ ਸੀ ਤੇ ਸਾਨੂੰ ਪਿੰਡ ਵਾਲਿਆਂ ਨੇ ਰਸਤੇ ਤੋਂ ਇਸ਼ਾਰਾ ਕਰਤਾ ਵੀ ਅੱਗੇ ਨਾ ਆਇਓ, ਟਰੈਕਟਰ ਟਰਾਲੀ ਡੁੱਬ ਜਾਣੀ ਆ, ਜੇ ਫਸ ਗਈ ਤਾਂ ਨਿਕਲਣੀ ਮੁਸ਼ਕਲ ਹੈ। ਅਸੀਂ ਉਸ ਦਿਨ ਫਿਰ ਰਾਸ਼ਨ ਪਾਣੀ ਸਾਰੇ ਉੱਥੇ ਇੱਕ ਠੱਠੀ ਫਰੀਦਪੁਰ ਦੇ ਰਸਤੇ 'ਚ ਟੈਂਕੀ ਸੀ ਵਾਟਰ ਸਪਲਾਈ ਦੀ, ਉਹਨਾਂ ਨੂੰ ਹੈਂਡਓਵਰ ਕਰਕੇ ਆ ਗਏ ਸੀ ਸਮਾਨ, ਪਰ ਕਈਆਂ ਨੇ ਮਿਲਿਆ, ਕਈਆਂ ਨੂੰ ਨਹੀਂ ਮਿਲਿਆ। ਅੱਜ ਪਾਣੀ ਥੋੜਾ ਜਿਹਾ ਘੱਟ ਹੋਇਆ, ਅਸੀਂ ਫੇਰ ਅੱਜ ਸੱਤਵੀਂ ਵਾਰੀ ਉਧਰ ਲੈ ਕੇ ਤੇ ਜਾ ਰਹੇ ਹਾਂ। ਪਾਣੀ ਹੈ, ਬ੍ਰੈਡ ਨੇ, ਦੁੱਧ ਨੇ, ਪੱਤੀ ਹੈ, ਖੰਡ ਹੈ, ਪਿਆਜ਼ ਹੈ, ਆਲੂ ਹੈ, ਪਾਣੀ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਅਸੀਂ ਉਹਨਾਂ ਦੇ ਵਿਚਾਰਿਆਂ ਦੇ ਗਰੀਬਾਂ ਦਾ, ਅਸੀਂ ਕੋਈ ਐਡੇ ਦਾਨੀ ਵੀ ਨਹੀਂ, ਐਡੇ ਵੱਡੇ ਅਸੀਂ ਕਿਤੇ ਲੈਂਡਲਾਰਡ ਜਾਂ ਬਹੁਤੇ ਸ਼ਾਹੂਕਾਰ ਵੀ ਨਹੀਂ, ਪਰ ਇਹ ਦਿਲ ਖੋਲ ਕੇ ਅਸੀਂ ਜਿੰਨੇ ਜੋਗੇ ਹੈਗੇ ਆ ਆਪਣੇ ਘਰਾਂ ਦੇ ਵਿੱਚੋਂ, ਆਪਣੀ ਕਮਾਈ ਦੇ ਵਿੱਚੋਂ ਥੋੜੇ ਥੋੜੇ ਪੈਸੇ ਪਾ ਕੇ, ਜਿੱਦਾਂ ਮਾਸਟਰ ਪ੍ਰੇਮ ਜੀ ਆ, ਇਹਨਾਂ ਨੇ ਪਹਿਲੇ ਦਿਨ ਹੀ ਸਾਨੂੰ ਪਾਣੀ ਦੀਆਂ ਪੇਟੀਆਂ ਤੇ 100 ਰਸ ਪੈਕਟ ਲੈ ਕੇ ਦਿੱਤਾ ਸੀ। ਜਿੱਦਾਂ ਸਾਡੇ ਚੇਅਰਮੈਨ ਸਾਹਿਬ ਨੇ ਆਰਕੇ ਬਾਬੋਵਾਲ ਵਾਲੇ, ਉਹਨਾਂ ਨੇ ਪਹਿਲਾਂ ਵੀ ਸਾਨੂੰ 50 ਪੇਟੀ ਪਾਣੀ ਤੇ 100 ਪੈਕਟ ਰਸ ਦਾ ਲੈ ਕੇ ਦਿੱਤਾ ਸੀ। ਅੱਜ ਫੇਰ ਉਹਨਾਂ 50 ਕਿਲੋ ਖੰਡ ਲੈ ਕੇ ਦਿੱਤੀ ਆ ਤੇ ਉਹਨਾਂ ਦਾ ਵੱਡੇ ਭਾਈ ਸਾਹਿਬ ਨੇ ਜੇਐਲ ਬੱਗਾ ਜੀ, ਉਹਨਾਂ ਨੇ ਸਾਨੂੰ 32 ਪੇਟੀਆਂ ਪਾਣੀ ਦੀਆਂ ਵੀ ਲੈ ਕੇ ਦਿੱਤੀਆਂ। ਅਸੀਂ ਆਪਣੇ ਵੱਲੋਂ ਮੈਂ 100 ਬ੍ਰੈਡ ਤੇ 100 ਪੇਟੀ ਪਾਣੀ ਦੀ ਲੈ ਕੇ ਇਹਦੇ ਵਿੱਚ ਟਰਾਲੀ 'ਚ ਰੱਖੀ ਆ। ਸੋ ਰਮੇਸ਼ ਕਾਲੀ ਜੀ ਨੇ ਇਹਨਾਂ ਦੁੱਧ ਲੈ ਕੇ ਦਿੱਤਾ, ਰਾਜਕੁਮਾਰ ਜੀ ਨੇ ਉਹਦੇ ਵਿੱਚ ਹਿੱਸਾ ਪਾਇਆ, ਜਨਰਲ ਸੈਕਟਰੀ ਨੇ ਸਾਡੇ ਮਹਾਸੰਮਤੀ ਪੰਜਾਬ ਦੇ। ਪਰਮਾਤਮਾ ਕਰੇ ਇਹਨਾਂ ਦੀ ਸਿਹਤ ਬਿਲਕੁਲ ਉਸੇ ਤਰ੍ਹਾਂ ਠੀਕ ਠਾਕ ਹੋ ਜੇ ਤੇ ਫਿਰ ਉਸੇ ਤਰ੍ਹਾਂ ਸੇਵਾ 'ਚ ਲੱਗੇ ਰਹਿਣ। ਪਿਛਲੇ ਕੁਝ ਸਾਲਾਂ ਤੋਂ ਇਹ ਢਿੱਲੇ ਮੱਠੇ ਵੀ ਰਹੇ ਨੇ। ਸੋ ਇਹ ਸਾਰੇ ਜਿੰਨੇ ਵੀ ਸਾਡੇ ਸ਼ਿਵ ਕੁਮਾਰ ਜੀ ਨੇ, ਹੀਰਾ ਲਾਲ ਜੀ ਨੇ, ਸੋਢੀ ਸਾਹਿਬ ਨੇ, ਬੱਚੇ ਜਿੰਨੇ ਪ੍ਰਧਾਨ ਜੀ, ਇਹਨਾਂ ਨੇ ਸਾਰਿਆਂ ਨੇ ਯੋਗਦਾਨ ਪਾ ਕੇ ਅੱਜ ਫੇਰ ਅਸੀਂ ਇਹ ਛੇਵੀਂ ਕਿ ਸੱਤਵੀਂ ਵਾਰੀ ਲੈ ਕੇ ਉਹਨਾਂ ਲੋਕਾਂ ਕੋਲ ਜਾ ਰਹੇ ਹਾਂ ਜਿੱਥੇ ਸਾਡੇ ਕੋਲ ਪਾਣੀ 'ਚ ਨਹੀਂ ਪਹੁੰਚਿਆ ਗਿਆ। ਅੱਜ ਉਹਦਾ ਪਾਣੀ ਘੱਟ ਹੋਇਆ, ਅੱਜ ਅਸੀਂ ਉੱਥੇ ਜਾ ਰਹੇ ਹਾਂ। ਸ਼੍ਰੀ ਗੁਰੂ ਨਾਭਾ ਦਾਸ ਕਿਰਪਾ ਕਰਨ ਉਹਨਾਂ ਲੋਕਾਂ ਤੇ ਕਿ ਆਪਣੇ ਘਰਾਂ 'ਚ ਉਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਆਪਣੀ ਲਾਈਫ ਬਤੀਤ ਕਰਨ ਦੇ ਵਿੱਚ ਆ ਜਾਣ ਤੇ ਅਸੀਂ ਹਰ ਵੇਲੇ ਜਦੋਂ ਸਾਨੂੰ ਸਮਰੱਥਾ ਬਾਬਾ ਨਾਭਾ ਦਾਸ ਜੀ ਦੇਵੇਗਾ, ਦਿੰਦਾ ਹੀ ਰਹਿੰਦਾ, ਉਦੋਂ ਅਸੀਂ ਜਿੰਨੇ ਜੋਗੇ ਹੈਗੇ ਆ ਉਹਨਾਂ ਦੀ ਤਿਲ ਫੁੱਲ ਦੀ ਸੇਵਾ ਕਰਦੇ ਰਹਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਕਾਇਨਾਤ ਦੇ ਅੱਗੇ ਪਰਮਾਤਮਾ ਵੱਲੋਂ ਅਰਦਾਸ ਕਰਨਾ ਕਿ ਇਸੇ ਤਰ੍ਹਾਂ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ, ਘਰਾਂ ਦੇ ਘਰ ਢੱਠੇ ਆ, ਫਸਲਾਂ ਖਰਾਬ ਹੋ ਗਈਆਂ, ਰਸਤੇ ਖਰਾਬ ਹੋ ਗਏ ਆ, ਉਹਨਾਂ ਦੇ ਬਿਸਤਰੇ ਬੈੱਡ ਖਰਾਬ ਹੋ ਗਏ ਆ, ਇਹ ਉਸੇ ਤਰ੍ਹਾਂ ਹੀ ਧੁੱਪਾਂ ਜਿਸ ਤਰ੍ਹਾਂ ਲੱਗ ਰਹੀਆਂ ਨੇ, ਉਸੇ ਆਪਣੀਆਂ ਲੀਹਾਂ ਤੇ ਫੇਰ ਆਉਣ ਦੀ ਪਰਮਾਤਮਾ ਕਿਰਪਾ ਕਰੇ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਹਿਬ, ਜਿਵੇਂ ਕਿ ਤੁਸੀਂ ਜਾ ਰਹੇ ਹੋ, ਇਸ ਤਰ੍ਹਾਂ ਵੈਸੇ ਤਾਂ ਕਹਿਣ ਦੀ ਲੋੜ ਨਹੀਂ ਹੈ ਕਿਉਂਕਿ ਪੂਰਾ ਪੰਜਾਬ ਹੀ ਟੁੱਟ ਕੇ ਜਿਹੜਾ ਆ ਇਸ ਕੰਮ ਦੇ ਵਿੱਚ ਅੱਗੇ ਵਧਿਆ ਆ। ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾ ਰਹੀ ਪੰਜਾਬੀਆਂ ਵੱਲੋਂ ਖਾਸ ਕਰਕੇ।
ਠੀਕ, ਠੀਕ।
ਪੰਜਾਬੀ ਡੁੱਬੇ ਤੇ ਪੰਜਾਬੀਆਂ ਹੀ ਤਾਰ ਦਿੱਤਾ।
ਬਿਲਕੁਲ।
ਤੇ ਲਗਭਗ ਹੁਣ ਜਿਹੜੀਆਂ ਬਾਹਰੀ ਸਟੇਟਾਂ ਵੀ ਆ ਰਹੀਆਂ ਨੇ, ਪਰ ਜੇ ਤੁਹਾਨੂੰ ਲੱਗਦਾ ਆ ਵੀ ਤੁਸੀਂ ਗਰਾਊਂਡ ਤੇ ਜਾ ਕੇ ਵੇਖ ਚੁੱਕੇ ਹੋ, ਕਿੱਦਾਂ ਕਿੱਦਾਂ ਦੀਆਂ ਲੋੜਾਂ ਜਿਹੜੀਆਂ ਲੋਕਾਂ ਦੇ ਵਿੱਚ ਅਜੇ ਹੈਗੀਆਂ ਨੇ, ਜਿਹੜੀਆਂ ਸਾਡੇ ਵੱਲੋਂ ਕਿਹਾ ਜਾਵੇ ਵੀ ਉਹ ਲੋੜਾਂ ਲੋਕ ਪੂਰੀਆਂ ਕਰਨ?
ਦੇਖੋ, ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਲੋਕਾਂ ਦੇ ਬੈੱਡ ਤਰ ਗਏ ਆ, ਲੋਕਾਂ ਦੇ ਕਣਕ ਦੇ ਡਰਮ ਗਲ ਗਏ ਆ, ਚੌਲਾਂ ਦੇ ਪੇਟੀਆਂ ਜਿਹੜੀਆਂ ਚੌਲ ਭਰੇ ਸੀ ਖਾਣ ਵਾਸਤੇ ਸਾਲ ਭਰ, ਉਹ ਖਰਾਬ ਹੋ ਗਏ ਆ, ਬਿਸਤਰੇ ਖਰਾਬ ਹੋ ਗਏ ਆ, ਗਰੀਬ ਲੋਕਾਂ ਦੇ ਤੇ ਘਰ ਹੀ ਢੱਠ ਗਏ ਆ। ਕਈ ਤਾਂ ਲੋਕੀ ਘਰਾਂ ਦੇ ਵਿੱਚ ਆ ਕੇ ਸੱਟਾਂ ਵੀ ਲਵਾ ਬੈਠੇ ਆ ਔਰ ਕਈ ਕਈ ਬਾਰਡਰ ਤੇ ਰਾਵੀ ਦਰਿਆ ਦੇ ਉੱਤੇ ਜਿਹੜੇ ਬਿਲਕੁਲ ਲਾਗੇ ਸੀ, ਉਹ ਰੁੜ੍ਹ ਵੀ ਗਏ ਆ। ਇਹਨਾਂ ਦਾ ਜਿਹੜੀ ਭਰਪਾਈ ਆ, ਉਹ ਅਸੀਂ ਤੇ ਗਰੀਬ ਲੋਕ ਨਹੀਂ ਕਰ ਸਕਦੇ, ਸਰਕਾਰਾਂ ਦਾ ਕੰਮ ਆ ਕਰਨਾ। ਸਰਕਾਰਾਂ ਨੇ ਪਹਿਲਾਂ ਵੀ ਉਹਨਾਂ ਕੋਲ ਪੈਸੇ ਹੁੰਦੇ ਆ, ਸੈਂਟਰ ਗਵਰਨਮੈਂਟ ਵੀ ਦੇ ਕੇ ਗਈ ਆ। ਨੇਕ ਨੀਤੀ ਨਾਲ ਇਹ ਅਗਰ ਦੇਣ ਲੋਕਾਂ ਨੂੰ ਤਾਂ ਕੁਛ ਉਹਨਾਂ ਦੀ ਰਿਲੀਫ ਮਿਲ ਸਕਦੀ ਆ। ਜਿਹੜੀ ਤੁਸੀਂ ਗੱਲ ਕੀਤੀ ਆ, ਮੇਰੇ ਅੱਖੀਂ ਵੇਖਿਆ ਹਰਿਆਣੇ ਤੋਂ ਟਰਾਲੀਆਂ ਤੂੜੀ ਦੀਆਂ ਭਰ ਕੇ ਆਈਆਂ ਨੇ, ਹਰੇ ਚਾਰੇ ਦੀਆਂ ਭਰ ਕੇ ਆਈਆਂ ਨੇ। ਰਾਣੀਪੁਰ ਪਿੰਡ ਆ ਇੱਧਰ, ਜਗਿਆਲ ਦੇ ਲਾਗੇ, ਉੱਥੋਂ ਗੱਦਿਆਂ ਦੇ ਗੱਦੇ ਟਰਾਲੀਆਂ ਭਰ ਕੇ ਆਈਆਂ ਨੇ, ਸਿਰਫ ਲੋਕਾਂ ਦੀ ਸਹਾਇਤਾ ਕਰਨ ਵਾਸਤੇ ਵੀ ਚਲੋ ਕਿਤੇ ਸੁੱਕੇ ਥਾਂ ਵਿਚਾਰੇ ਦਿਨ ਕੱਟ ਲੈਣ। ਸੋ ਮੈਂ ਉਹਨਾਂ ਸਾਰੇ ਦਾਨੀਆਂ ਅੱਗੇ, ਜਿਸ ਤਰ੍ਹਾਂ ਸਾਡੇ ਕਲਾਕਾਰ ਭਰਾਵਾਂ ਨੇ 7-7 ਕਰੋੜ, 5-5 ਕਰੋੜ, 2-2 ਲੱਖ, 3-3 ਲੱਖ ਔਰ ਟਰੈਕਟਰਾਂ ਤੱਕ, ਗਾਈਆਂ ਤੱਕ, ਮੱਝਾਂ ਤੱਕ ਦੇਣ ਦੀ ਆਫਰ ਕਰ ਦਿੱਤੀ ਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਗਰੀਬ ਦੀ ਬਾਂਹ ਫੜਦੇ ਰਹਿਣ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਇਹਨਾਂ ਗਰੀਬੜਿਆਂ ਦੀ ਸਾਰ ਲਈ ਆ।
ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ ਜੀ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਪੰਜਾਬ ਦਾ ਸ਼ਾਇਦ ਹੀ ਕੋਈ ਸ਼ਖਸ, ਕੋਈ ਸੰਸਥਾ, ਕੋਈ ਕਲਾਕਾਰ ਪਿੱਛੇ ਬਾਕੀ ਰਹਿ ਗਿਆ ਹੋਏਗਾ ਜਿਹਨੇ ਸੇਵਾ ਨਹੀਂ ਦਿੱਤੀ। ਪੰਜਾਬ ਦੇ ਵਿੱਚ ਜੇ ਕਰੋੜਾਂ ਰੁਪਈਆਂ ਦਾ ਹੜ੍ਹ ਦੇ ਨਾਲ ਸਮਾਨ ਹੜ੍ਹ ਗਿਆ ਤੇ ਅਰਬਾਂ ਰੁਪਈਆਂ ਦਾ ਜਿਹੜਾ ਆ ਉਹਨਾਂ ਲੋਕਾਂ ਤੱਕ ਲੋਕ ਸੇਵਾ ਭਾਵਨਾ ਦੇ ਨਾਲ ਲੈ ਕੇ ਪਹੁੰਚ ਰਹੇ ਨੇ। 5-5 ਕਰੋੜ, 10-10 ਕਰੋੜ ਦੀਆਂ ਜਿਹੜੀਆਂ ਨੇ ਉਹ ਸੇਵਾਵਾਂ ਚੱਲਦੀਆਂ ਪਈਆਂ ਨੇ। ਤੇ ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ, ਜਿਵੇਂ ਕਿ ਆਪਾਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਕਿ ਗਲੋਬਲ ਸਿੱਖਸ, ਖਾਲਸਾ ਐਡ, ਉਹਨਾਂ ਦੀ ਬਹੁਤ ਵੱਡੀ ਜਿਹੜੀ ਇੱਕ ਪਹਿਲ ਕਦਮੀ ਕੀਤੀ ਜਾ ਰਹੀ, ਜਿਹੜੀ ਕਿ ਅਸੀਂ ਗਰਾਊਂਡ ਜ਼ੀਰੋ ਤੇ ਵੇਖਿਆ ਕਿ ਉਹ ਕਹਿ ਰਹੇ ਨੇ ਵੀ ਅਸੀਂ ਡਿੱਗੇ ਹੋਏ ਘਰਾਂ ਨੂੰ ਦੁਬਾਰਾ ਤੋਂ ਉਸਾਰ ਕੇ ਦਿਆਂਗੇ, ਇੱਕ ਇੱਕ ਪੂਰਾ ਪੂਰਾ ਸੈੱਟ ਬਣਾ ਕੇ ਦਿਆਂਗੇ। ਹੋਰ ਵੀ ਇੱਥੇ ਜਿਹੜੇ ਵੀਰ ਨੇ ਜਿਹੜੇ ਗਰਾਊਂਡ ਤੇ ਜਾ ਕੇ ਇਹ ਸਾਰਾ ਮਾਹੌਲ ਵੇਖ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਨੀ ਹੈ। ਸਾਡੇ ਨਾਲ ਇੱਥੇ ਰਮੇਸ਼ ਕਾਲੀ ਜੀ ਨੇ, ਸ਼ਹਿਰੀ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਰਮੇਸ਼ ਜੀ, ਤੁਸੀਂ ਖਾਸ ਕਰਕੇ ਜਿਹੜਾ ਆ ਸਾਡੇ ਨਾਲ ਉਸ ਦਿਨ ਗਏ ਸੀ, ਹਾਲਾਤ ਵੇਖੇ ਤੁਸੀਂ ਉੱਥੋਂ ਦੇ, ਕੀ ਕਹਿਣਾ ਚਾਹੋਗੇ?
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਮੇਰੇ ਬੜੇ ਸਤਿਕਾਰਯੋਗ ਗੁਰੂ ਨਾਭਾ ਦਾਸ ਮਹਾਸੰਮਤੀ ਪੰਜਾਬ ਦੀ ਟੀਮ, ਸ਼ਹਿਰ ਦੀ ਟੀਮ, ਮੈਂ ਧੰਨਵਾਦੀ ਇਹਨਾਂ ਦਾ ਜਿਨ੍ਹਾਂ ਨੇ ਵੱਡਾ ਉਪਰਾਲਾ ਕਰਕੇ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ, ਖਾਸ ਕਰ ਸਾਡੇ ਵਾਈਸ ਪ੍ਰਧਾਨ ਪ੍ਰੇਮ ਦਲੋਤਰਾ ਜੀ, ਚੌਧਰੀ ਯੋਧਵੀਰ ਸਿੰਘ, ਰਾਜਕੁਮਾਰ ਕਲੋਤਰਾ, ਹੀਰਾ ਲਾਲ ਜੀ, ਆਪਣੇ ਸ਼ਿਵ ਕੁਮਾਰ ਜੀ, ਥੋੜਾ ਰਾਮ ਜੀ ਤੇ ਹੋਰ ਜਿਹੜੇ ਅਵਿਨਾਸ਼ ਜੀ, ਹੋਰ ਮੰਡੀ ਤੋਂ ਕੇਵਲ ਜੀ, ਨਰਾਇਣ ਦਾਸ ਜੀ ਤੇ ਆਪਣੇ ਟਾਲੀ ਵਾਲੀ ਗਲੀ, ਹੋਰ ਬੜੇ ਸਾਥੀ ਜਿਹਨੇ ਸਾਡਾ ਬੜਾ ਸਹਿਯੋਗ ਦਿੱਤਾ। ਉਹ ਖਾਸ ਕਰ ਸਾਡੇ ਗੋਲਡਨ ਐਵਨਿਊ ਕਲੋਨੀ, ਜਿਹਨਾਂ ਨੇ ਪਿਛਲੀ ਵਾਰੀ 35 ਪੇਟੀਆਂ ਦੁੱਧ ਦੀਆਂ ਤੇ ਕੁਝ ਹੋਰ ਰਸਦ ਦਿੱਤੀ ਸੀ, ਧੰਨਵਾਦੀ ਆ। ਰਹੀ ਗੱਲ ਬਾਰਡਰ ਏਰੀਏ ਦੀ, ਉੱਥੇ ਸਾਡੀ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਵੱਲੋਂ ਉਸ ਇਲਾਕੇ ਦੇ 35 40 ਪਿੰਡਾਂ 'ਚ ਸਾਡੀ ਉੱਥੇ ਡਿਊਟੀ ਆ ਤੇ ਗਰਾਊਂਡ ਲੈਵਲ ਤੇ ਕੰਮ ਕਰਦੇ ਆ। ਤੇ ਅਸੀਂ ਬਹੁਤ ਉੱਥੇ ਹਾਲਾਤ ਵੇਖੇ ਸਾਡੇ ਲੋਕਾਂ ਦਾ ਤੇ ਸਾਰੇ ਕੋਈ ਵੀ ਕਮਿਊਨਿਟੀ ਹੈ, ਉਹਨਾਂ ਦਾ ਬਹੁਤ ਮੰਦਾ ਹਾਲ ਸੀ। ਤੇ ਅਸੀਂ ਉੱਥੋਂ ਤੱਕ ਜਿਹੜਾ ਪਹੁੰਚ ਕਰਕੇ ਉਹਨਾਂ ਤੱਕ ਜੋ ਵੀ ਸਰਦਾ ਬਣਦਾ ਪੰਜਾਬ ਦੀ ਕਮੇਟੀ ਨੇ, ਸਾਡੀ ਗੁਰੂ ਨਾਭਾ ਦਾਸ ਮਹਾਸ਼ਾ ਕਮਿਊਨਿਟੀ ਤੇ ਨੇ ਉੱਥੇ ਤੱਕ ਜੋ ਵੀ ਸ਼ਰਧਾ ਸ਼ਕਤੀ ਉੱਥੇ ਮਲਾਈ, ਆਪਾਂ ਰਸਦ ਪਹੁੰਚਾਈ ਹੈ ਤੇ ਉਹਨਾਂ ਲੋਕਾਂ ਦਾ ਬਹੁਤ ਮੰਦਾ ਹਾਲ ਹੈ। ਅਜੇ ਵੀ ਘਰ ਢੱਸ ਗਏ ਨੇ, ਬਹੁਤ ਕੱਪੜੇ ਗਲ ਗਏ ਨੇ। ਤੇ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਹੈ, ਸਾਰੀਆਂ ਜਿੰਨੇ ਵੀ ਐਨਜੀਓ ਉਹਨਾਂ ਨੂੰ ਬੇਨਤੀ ਹੈ ਕਿ ਗਰਾਊਂਡ ਲੈਵਲ ਤੇ ਜਾ ਕੇ ਨਾ ਤੇ ਸਰਪੰਚ ਨੂੰ ਜਾਂ ਉਧਰ ਨਾ ਮਿਲੇ ਜਾਂ ਸਿੱਧਾ ਹੀ ਗਰਾਊਂਡ ਲੈਵਲ ਤੇ ਜਾ ਕੇ ਉਹਨਾਂ ਲੋਕਾਂ ਦੀ ਸਾਰ ਲਈ ਜਾਏ ਜਿਹੜੇ ਲੋਕੀ ਡਿਜ਼ਰਵ ਕਰਦੇ ਨੇ।
ਬਹੁਤ ਵਧੀਆ ਜੀ। ਇਹ ਸੀ ਸਾਡੇ ਨਾਲ ਰਮੇਸ਼ ਕਾਲੀ ਜੀ, ਜਿਹੜੇ ਸਾਡੇ ਨਾਲ ਪਿਛਲੇ ਦਿਨਾਂ ਦੇ ਵਿੱਚ ਗਰਾਊਂਡ ਤੇ ਜਾ ਕੇ ਲੋਕਾਂ ਦੇ ਘਰਾਂ ਦੇ ਹਾਲਾਤ ਅਸੀਂ ਦੇਖੇ ਸੀ ਤੇ ਬਹੁਤ ਜ਼ਿਆਦਾ ਜਿਹੜੇ ਨੇ ਉਹ ਹਾਲਾਤ ਜਿਹੜੇ ਨੇ ਖਰਾਬ ਸੀ। ਸਾਡੇ ਨਾਲ ਇੱਥੇ ਵਾਈਸ ਪ੍ਰਧਾਨ ਜੀ ਵੀ ਮੌਜੂਦ ਨੇ, ਗੱਲਬਾਤ। ਸਰ, ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਮੈਂ ਇਹ ਕਹਾਂਗਾ ਵੀ ਜਿਹੜੇ ਹੜ੍ਹ ਪੀੜਤਾਂ ਦੇ ਵਿੱਚ, ਇਹਦੇ ਵਿੱਚ ਮਾਨਵਤਾ ਦੀ ਸੇਵਾ ਦੇ ਲਈ ਜਿੱਦਾਂ ਕਲਾਕਾਰਾਂ ਨੇ ਵੱਧ ਤੋਂ ਵੱਧ ਜਾਂ ਹੋਰ ਨੇ ਯੋਗਦਾਨ ਪਾਇਆ, ਸਰਕਾਰ ਵੀ ਸਹੀ ਢੰਗ ਦੇ ਨਾਲ ਜਿਨ੍ਹਾਂ ਦੇ ਘਰ ਢੱਟ ਗਏ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ ਤੇ ਇਮੀਡੀਏਟਲੀ ਹੈ ਜਿਹੜੀ ਉਹਨਾਂ ਨੂੰ ਰਾਹਤ ਦਿੱਤੀ ਜਾਵੇ ਤਾਂ ਕਿ ਉਹਨਾਂ ਦਾ ਜਿਹੜਾ ਜੀਵਨ ਸੁਖਾਲਾ ਹੋ ਸਕੇ ਤੇ ਜਿਹੜੀਆਂ ਉਹਨਾਂ ਨੂੰ ਬੇਸਿਕਲੀ ਜ਼ਰੂਰਤਾਂ ਉਹ ਉਹਨਾਂ ਦੀਆਂ ਪੂਰੀਆਂ ਕੀਤੀਆਂ ਜਾਣ। ਇਹ ਹੁਣ ਜੇ ਅਸੀਂ ਕਹੀਏ ਸਾਡੀ ਤੇ ਕਮਿਊਨਿਟੀ ਜਿਹੜੀ ਇੰਨੀ, ਫਿਰ ਵੀ ਜਿੰਨੀ ਕੁ ਜਥਾ ਸ਼ਕਤੀ ਉਹਨਾਂ ਨੇ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਸਰਕਾਰ ਹੀ ਹੈ ਜੇ ਉਹਨਾਂ ਦੀ ਸਹੀ ਢੰਗ ਦੇ ਨਾਲ ਮਦਦ ਕਰੇ, ਜਿੱਥੇ ਉਹਨਾਂ ਦੇ ਘਰ ਢੱਠੇ ਆ ਉਹਨਾਂ ਨੂੰ ਘਰ ਬਣਾਉਣ ਦੀ ਏਡ ਦਿੱਤੀ ਜਾਵੇ, ਜਿਸ ਤਰ੍ਹਾਂ ਵੀ ਮਤਲਬ ਕਿ ਲੋਕਾਂ ਨੂੰ ਜ਼ਰੂਰਤ ਆ ਉਹ ਪੂਰੀ ਕੀਤੀ ਜਾਵੇ। ਇਹ ਸਰਕਾਰ ਹੀ ਕਰ ਸਕਦੀ ਹੈ। ਸਰਕਾਰਾਂ ਦੇ ਕੰਮ ਸਰਕਾਰਾਂ ਹੀ ਕਰ ਸਕਦੀਆਂ, ਪਰ ਕਰਨ ਸੁਚੱਜੇ ਢੰਗ ਨਾਲ।
ਬਹੁਤ ਵਧੀਆ ਗੱਲ ਕਹੀ ਹੈ ਜੀ। ਮੈਂ ਇੱਥੇ ਇੱਕ ਗੱਲ ਇਹਨਾਂ ਨੂੰ ਜਿਹੜੀ ਕੱਟਣੀ ਚਾਹਾਂਗਾ। ਬਾਰ-ਬਾਰ ਕਿਹਾ ਜਾ ਰਿਹਾ ਵੀ ਸਾਡੀ ਜਿਹੜੀ ਸੰਸਥਾ ਛੋਟੀ ਹੈ, ਜਿੰਨੇ ਜੋਗੇ ਆ ਓਨੇ ਜੋਗੇ ਹੀ ਹੈ, ਪਰ ਸੰਸਥਾਵਾਂ ਭਾਵੇਂ ਛੋਟੀਆਂ ਹੋਣ ਪਰ ਦਿਲ ਵੱਡੇ ਹੋਣੇ ਚਾਹੀਦੇ ਆ, ਕਿਉਂਕਿ ਕਿਸੇ ਨੂੰ ਰੁਪਈਆ ਦੇਣ ਤੋਂ ਪਹਿਲਾਂ ਵੀ ਜਿਹੜਾ ਨਾ ਲੋਕੀ 10 ਵਾਰੀ ਸੋਚਦੇ ਆ। ਪਰ ਇੱਥੇ ਜਿਹੜੀਆਂ ਨੇ ਭਾਵੇਂ ਛੋਟੀ ਚਾਹੇ ਵੱਡੀ, ਜਿਹੜੀਆਂ ਵੀ ਸੰਸਥਾਵਾਂ ਨੇ ਉਹ ਅੱਗੇ ਵੱਧ ਕੇ ਬੜੇ ਹੀ ਵੱਡੇ ਲੈਵਲ ਦੇ ਨਾਲ ਜਿਹੜਾ ਆ ਉਹ ਸੇਵਾਵਾਂ ਕਰਦੀਆਂ ਪਈਆਂ ਨੇ।
ਕਈ ਵਾਰ ਕੀ ਹੁੰਦਾ ਵੀ ਆਪਾਂ ਇੱਕ ਦੋ ਵਾਰੀ ਸੇਵਾ ਕਰਕੇ ਜਿਹੜੀ ਹਟ ਜਾਂਦੇ ਆ, ਪਰ ਲਗਾਤਾਰ 5 ਤੋਂ 6 ਵਾਰ ਜਿਹੜਾ ਆ ਉਹ ਸੇਵਾ ਲੈ ਕੇ ਪਹੁੰਚਣਾ ਤੇ ਸੇਵਾ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਣੀ, ਹਰ ਤਰ੍ਹਾਂ ਦੀ ਜਿਹੜੀ ਹੈ ਉਹ ਰਾਹਤ ਸਮੱਗਰੀ ਪਹੁੰਚਾਉਣੀ ਬਹੁਤ ਵੱਡੀ ਗੱਲ ਆ। ਬਣੇ ਰਹੋ ਇਸੇ ਤਰ੍ਹਾਂ ਤੁਸੀਂ DPC Punjabi ਤੇ। ਜੇਕਰ ਤੁਸੀਂ ਵੀ ਇਹ ਪ੍ਰੋਗਰਾਮ ਦੇਖਦੇ ਪਏ ਹੋ ਤੇ ਜਰੂਰ ਕੋਸ਼ਿਸ਼ ਕਰੋ ਵੀ ਇਹਨਾਂ ਲੋਕਾਂ ਤੱਕ ਪਹੁੰਚਿਆ ਜਾਵੇ, ਹੈਲਪ ਕੀਤੀ ਜਾਵੇ। ਨਹੀਂ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਜਰੂਰ ਤੋਰ ਦਿਓ ਤਾਂ ਕਿ ਵੀਡੀਓ ਦੇ ਥਰੂ ਹੀ ਲੋਕ ਜਿਹੜੇ ਆ ਉੱਥੋਂ ਤੱਕ ਪਹੁੰਚ ਸਕਣ ਤੇ ਲੋਕਾਂ ਦੀ ਮਦਦ ਜਿਹੜੀ ਹੈ ਵੱਧ ਤੋਂ ਵੱਧ ਹੋ ਸਕੇ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਧੰਨਵਾਦ। ਤੇ ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਜਦੋਂ ਵੀ ਪਿੰਡ ਦੇ ਵਿੱਚ ਕੋਈ ਟਰਾਲੀ ਆਉਂਦੀ ਹੈ ਤੇ ਬਸ ਲੋਕ ਰਾਸ਼ਨ ਦੇ ਲਈ ਟੁੱਟ ਪੈਂਦੇ ਨੇ, ਕਿਉਂਕਿ ਰਾਸ਼ਨ ਦੀ ਨੀਡ ਜਿਹੜੀ ਹੈ ਬਹੁਤ ਜ਼ਿਆਦਾ, ਰਾਸ਼ਨ ਜ਼ਰੂਰੀ ਹੈ ਇੱਕ ਪਰਿਵਾਰ ਨੂੰ ਪਾਲਣ ਦੇ ਲਈ, ਬੱਚਿਆਂ ਨੂੰ ਪਾਲਣ ਦੇ ਲਈ, ਬੱਚਿਆਂ ਨੂੰ ਪਰਵਰਿਸ਼ ਦੇ ਲਈ, ਘਰਾਂ ਦੇ ਵਿੱਚ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਜਿਹੜਾ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਆ ਕਿ ਰਾਸ਼ਨ ਜਿਹੜਾ ਹੋ ਜਾਂਦਾ ਆ। ਜਿਹੜੀ ਇਸ ਟਾਈਮ ਟਰਾਲੀ ਪਹੁੰਚੀ ਹੈ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਪੰਜਾਬ ਸੰਮਤੀ ਵੱਲੋਂ ਗੁਰਦਾਸਪੁਰ ਤੋਂ ਜਿਹੜੀ ਇਹ ਟੀਮ ਪਹੁੰਚੀ ਹੈ ਤੇ ਲਗਾਤਾਰ ਜਿਹੜੀ ਹੈ ਉਹ ਟੀਮ ਜਿਹੜੀ ਹੈ ਰਾਸ਼ਨ ਵੰਡਦੀ ਪਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਵੀ ਲਗਾਤਾਰ ਜਿਹੜਾ ਆ ਉਹ ਰਾਸ਼ਨ ਇੱਥੇ ਵੰਡਿਆ ਜਾ ਰਿਹਾ, ਲੋਕ ਜਿਹੜੇ ਆ ਰਾਸ਼ਨ ਜਿਹੜਾ ਲੈ ਰਹੇ ਨੇ। ਇੱਥੇ ਇੱਕ ਚੀਜ਼ ਇਹਨਾਂ ਨੇ ਬਹੁਤ ਵਧੀਆ ਕੀਤੀ ਵੀ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਨੂੰ ਨੀਡ ਆ, ਉਹਨਾਂ ਦੇ ਘਰਾਂ ਦੇ ਜਿਹੜੇ ਨਾਂ ਲਿਖ ਕੇ ਇੱਕ ਲਿਸਟ ਬਣਾਈ ਗਈ ਹੈ। ਇਹ ਵੀ ਇਹਦੇ ਨਾਲ ਕੀ ਹੋਊਗਾ ਵੀ ਦੋਹਰੀ ਵਾਰੀ ਜਿਹੜਾ ਆ ਸਮਾਨ ਨਹੀਂ ਜਾਊਗਾ। ਇੱਕ ਲਿਸਟ ਜਿਹੜੀ ਉਹ ਤਿਆਰ ਕੀਤੀ ਗਈ ਦੀ ਹੈ ਤੇ ਲਿਸਟ ਦੇ ਮੁਤਾਬਕ ਜਿਹੜਾ ਆ ਉਹ ਨੀਡਡ ਲੋਕਾਂ ਨੂੰ, ਜਿਨ੍ਹਾਂ ਨੂੰ ਜ਼ਰੂਰਤ ਆ, ਉਹਨਾਂ ਲੋਕਾਂ ਨੂੰ ਜਿਹੜਾ ਆ ਇੱਥੇ ਰਾਸ਼ਨ ਦਿੱਤਾ ਜਾ ਰਿਹਾ ਆ। ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਰਾਸ਼ਨ ਦੇ ਲਈ ਪਹੁੰਚੇ ਹੋਏ ਆ। ਜਿੱਦਾਂ ਜਿੱਦਾਂ ਦੀ ਜੋ ਜੋ ਵੀ ਜ਼ਰੂਰਤ ਆ ਉਹ ਪੂਰੀ ਕਰਨ ਦੇ ਵਾਸਤੇ ਟੀਮਾਂ ਜਿਹੜੀਆਂ ਨੇ ਉਹ ਲਗਾਤਾਰ ਜਿਹੜਾ ਨੇ ਇੱਥੇ ਪਹੁੰਚੀ ਹੋਈਆਂ ਨੇ ਤੇ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਆ ਵੀ ਰਾਸ਼ਨ ਜਿਹੜਾ ਆ ਉਹ ਦਿੱਤਾ ਜਾ ਰਿਹਾ। ਰਾਸ਼ਨ ਜਿਹੜਾ ਆ ਉਹ ਪਿੰਡ ਦੇ ਵਿੱਚ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਆ ਕੇ ਵੰਡਦੀਆਂ ਪਈਆਂ ਨੇ। ਬਹੁਤ ਸਾਰੇ ਲੋਕ ਤੁਸੀਂ ਦੇਖਦੇ ਪਏ ਹੋ ਕਿ ਰਾਸ਼ਨ ਲੈਣ ਦੇ ਲਈ ਜਿਹੜਾ ਆ ਲੋਕ ਜਿਹੜੇ ਆ ਉਹ ਪਹੁੰਚਦੇ ਪਏ ਨੇ ਤੇ ਲਗਾਤਾਰ ਜਿਹੜਾ ਆ ਉਹ ਰਾਸ਼ਨ ਦਿੱਤਾ ਜਾ ਰਿਹਾ ਆ। ਸੰਸਥਾਵਾਂ ਬਹੁਤ ਸਾਰੀਆਂ ਪਹੁੰਚਦੀਆਂ ਪਈਆਂ ਨੇ ਰਾਸ਼ਨ ਦੇ। ਤੁਸੀਂ ਦੇਖੋ ਵੀ ਸਬਜ਼ੀਆਂ ਜਿਹੜੀਆਂ ਨੇ ਪਹਿਲਾਂ ਪੱਕ ਕੇ ਸਬਜ਼ੀਆਂ ਆ ਰਹੀਆਂ ਸੀ, ਹੁਣ ਜਿਹੜੀਆਂ ਕੱਚੀਆਂ ਸਬਜ਼ੀਆਂ ਵੀ ਜਿਹੜੀਆਂ ਨੇ ਉਹ ਸੰਸਥਾਵਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤਾਂ ਕਿ ਕੱਚੀਆਂ ਸਬਜ਼ੀਆਂ ਵੀ ਲੋਕ ਹੁਣ, ਕਿਉਂਕਿ ਹਾਲਾਤ ਥੋੜੇ ਜਿਹੇ ਸੁਧਰੇ ਨੇ, ਪਿੰਡਾਂ 'ਚ ਪਾਣੀ ਖਤਮ ਹੋ ਗਿਆ ਆ, ਜਿਹੜਾ ਕਿ ਕੰਮ ਖਰਾਬ ਹੋਇਆ ਪਿਆ ਸੀ, ਉਹਦੇ ਕਰਕੇ ਜਿਹੜੇ ਨੇ ਹੁਣ ਹਾਲਾਤ ਥੋੜੇ ਸੁਧਰੇ ਜ਼ਰੂਰ ਨੇ, ਜਿਹਦੇ ਨਾਲ ਲੋਕਾਂ ਦਾ ਜਿਹੜਾ ਆ ਉਹ ਹਾਲਾਤ ਹੁਣ ਬਣ ਤਾਂ ਗਏ ਨੇ। ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਜਿਹੜੇ ਨੇ ਅੱਗੇ ਨਾਲੋਂ ਸੁਧਰੇ ਨੇ ਤੇ ਹੁਣ ਜਿਹੜਾ ਰਾਸ਼ਨ ਜਿਹੜਾ ਉਹ ਪਕਾਉਣ ਵਾਲਾ ਦਿੱਤਾ ਜਾ ਰਿਹਾ ਤਾਂ ਕਿ ਲੋਕ ਜਿਹੜਾ ਆ ਇੱਕ ਦੋ ਦਿਨ ਆਪਣੇ ਘਰ ਦਾ ਰਾਸ਼ਨ ਪਕਾ ਕੇ ਤੇ ਖਾ ਸਕਣ। ਬਣੇ ਹੋਏ ਤੁਸੀਂ DPC Punjabi ਤੇ ਲਗਾਤਾਰ। ਧੰਨਵਾਦ।